100 ਸਾਲਾਂ ਬਾਅਦ ਗੁਲਾਬ ਕੌਰ ਜਦੋਂ ਜ਼ਿੰਦਾ ਹੁੰਦੀ ਹੈ ਨਾਟਕ ਦੀ ਭਾਸ਼ਾ 'ਚ, ਤਾਂ ਉਹ ਹਾਲ 'ਚ ਵੀ ਆਉਂਦੀ ਹੈ ਤੇ ਹਾਲ 'ਚ ਆ ਕੇ ਉਹ ਜਦੋਂ ਆਪਣੇ ਵੀਰਾਂ ਨੂੰ ਮਿਲਦੀ ਹੈ ਤਾਂ ਉਦੋਂ ਕੀ ਫੀਲ ਕੀਤਾ ਜਾ ਸਕਦਾ, ਮੈਂ ਉਹ ਗਜ਼ਲ ਤੁਹਾਡੇ ਨਾਲ ਸਾਂਝੀ ਕਰ ਰਿਹਾ।
ਪੈਨਸਿਲ ਲਿਆ, ਫਿਰ ਮੈਂ ਹੋਮਵਰਕ ਕਰ ਲੂੰਗੀ। ਤੇ ਪੈਨ ਪੈਨਸਿਲ ਵੀ ਲਿਆ।
ਇੱਥੇ ਇੱਟਾਂ ਦਿਸਣ ਕਿੱਦਾਂ, ਜਿੱਥੇ ਉਹ ਸੀਸ ਚਿਣਦੇ ਰਹੇ। ਇੱਥੇ ਇੱਟਾਂ ਦਿਸਣ ਕਿੱਦਾਂ, ਜਿੱਥੇ ਉਹ ਸੀਸ ਚਿਣਦੇ ਰਹੇ। ਪੈਰਾਂ ਦੇ ਪੈਂਡਿਆਂ ਨੂੰ ਉਹ ਸਿਰਾਂ ਦੇ ਭਾਰ ਮਿਣਦੇ ਰਹੇ।
ਮਿਣਦੇ ਰਹੇ।
ਇੱਥੇ ਇੱਟਾਂ ਦਿਸਣ ਕਿੱਦਾਂ।